ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਲੈ ਕੇ। ਦੋਸਤੋ, ਗੁਰਮੇਲ ਸਿੰਘ ਦੇ ਨੂੰਹ ਪੁੱਤ ਆਪਣੇ ਕਮਰੇ ਵਿੱਚ ਬੈਠੇ ਲੜਾਈ ਕਰ ਰਹੇ ਸੀ। ਗੁਰਮੇਲ ਸਿੰਘ ਤੇ ਉਹਨਾਂ ਦੀ ਪਤਨੀ ਸੁਰਜੀਤ ਕੌਰ ਆਪਣੇ ਨੂੰਹ ਪੁੱਤ ਦੀ ਲੜਾਈ ਦੀਆਂ ਆਵਾਜ਼ਾਂ ਬਾਹਰ ਬੈਠੇ ਸਵੇਰੇ ਸਵੇਰੇ ਚਾਹ ਪੀਂਦੇ ਸੁਣ ਰਹੇ ਸੀ। ਚਾਹ ਪੀ ਕੇ ਸੁਰਜੀਤ ਕੌਰ ਨੇ ਜਾਣਨਾ ਚਾਹਿਆ ਕਿ ਉਸਦੇ ਨੂੰਹ ਪੁੱਤ ਕਿਹੜੀ ਗੱਲ ਦੀ ਵਜ੍ਹਾ ਕਰਕੇ ਇੰਨੀ ਉੱਚੀ ਉੱਚੀ ਬੋਲ ਰਹੇ ਨੇ, ਕਿਤੇ ਦੋਵਾਂ ਵਿੱਚ ਕਿਸੇ ਗੱਲ ਦਾ ਕਲੇਸ਼ ਤਾਂ ਨਹੀਂ ਹੋ ਗਿਆ? ਜੇਕਰ ਕੋਈ ਗੱਲ ਹੈ ਤਾਂ ਆਪਾਂ ਦੋਵਾਂ ਨੂੰ ਸਮਝਾਵਾਂਗੇ, ਉਹ ਹੁਣ ਬੱਚੇ ਨਹੀਂ ਰਹੇ। ਇਸ ਲਈ ਸੁਰਜੀਤ ਕੌਰ ਕਮਰੇ ਦੇ ਦਰਵਾਜ਼ੇ ਤੇ ਕੰਨ ਲਾ ਕੇ ਗੱਲਾਂ ਸੁਣਨ ਲੱਗ ਗਈ। ਸੁਣਦਿਆਂ ਸੁਣਦਿਆਂ ਸੁਰਜੀਤ ਕੌਰ ਨੂੰ ਪਤਾ ਲੱਗਿਆ ਕਿ ਉਸਦੀ ਨੂੰਹ ਜੱਸੀ ਆਪਣੇ ਪਤੀ ਨਾਲ ਲੜਾਈ ਕਰ ਰਹੀ ਸੀ ਤੇ ਕਹਿ ਰਹੀ ਸੀ ਕਿ ਮੈਂ ਸਾਰਾ ਦਿਨ ਇਕੱਲੀ ਘਰ ਵਿੱਚ ਕੰਮ ਕਰਦੀ ਆਂ, ਆਖਿਰ ਕਿੰਨਾ ਕੁ ਕੰਮ ਕਰਾਂ? ਮੈਂ ਇਕੱਲੀ ਸਭ ਕੁਝ ਨਹੀਂ ਸੰਭਾਲ ਸਕਦੀ। ਕੰਮ ਕਰਾਂ, ਬੱਚੇ ਦੇਖਾਂ ਜਾਂ ਤੇਰੇ ਬੁੱਢੇ ਮਾਂ-ਬਾਪ ਦੀ ਦੇਖਭਾਲ ਕਰਾਂ? ਆਖਿਰ ਮੇਰੀ ਵੀ ਤਾਂ ਕੋਈ ਜ਼ਿੰਦਗੀ ਹੈ। ਆਪਣੇ ਕੋਲ ਤਾਂ ਇੰਨੇ ਪੈਸੇ ਵੀ ਨਹੀਂ ਹਨ ਕਿ ਆਪਾਂ ਤੇਰੇ ਮਾਂ-ਬਾਪ ਦੀ ਦੇਖਭਾਲ ਕਰਨ ਲਈ ਕੋਈ ਨੌਕਰ ਰੱਖ ਲਈਏ। ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਆਪਣੇ ਮਾਤਾ-ਪਿਤਾ ਨੂੰ ਬਿਰਧ ਆਸ਼ਰਮ ਛੱਡ ਆਓ ਤੇ ਜਦੋਂ ਉਹਨਾਂ ਦਾ ਦਿਲ ਕਰਿਆ ਕਰੂ, ਉਹ ਉੱਥੋਂ ਆ ਕੇ ਆਪਾਂ ਨੂੰ ਇੱਥੇ ਮਿਲ ਜਾਇਆ ਕਰਨਗੇ ਤੇ ਆਪਣਾ ਵੀ ਜਦੋਂ ਮਨ ਕਰਿਆ ਕਰੇਗਾ ਤਾਂ ਆਪਾਂ ਵੀ ਉਹਨਾਂ ਨੂੰ ਉੱਥੇ ਜਾ ਕੇ ਮਿਲ ਲਿਆ ਕਰਾਂਗੇ। ਇਸ ਤਰ੍ਹਾਂ ਕਰਨ ਨਾਲ ਆਪਣਾ ਘਰ ਸਹੀ ਤਰੀਕੇ ਨਾਲ ਚੱਲੇਗਾ। ਗੁਰਮੇਲ ਸਿੰਘ ਤੇ ਸੁਰਜੀਤ ਕੌਰ ਆਪਣੇ ਨੂੰਹ ਪੁੱਤ ਦੀਆਂ ਗੱਲਾਂ ਸੁਣ ਕੇ ਬਹੁਤ ਜ਼ਿਆਦਾ ਦੁਖੀ ਹੋ ਗਏ, ਸਿਸਕੀਆਂ ਲੈ ਲੈ ਕੇ ਰੋਣ ਲੱਗੇ, ਕਿਉਂਕਿ ਉਹਨਾਂ ਨੂੰ ਇਹ ਉਮੀਦ ਨਹੀਂ ਸੀ ਕਿ ਉਹਨਾਂ ਦੇ ਨੂੰਹ ਪੁੱਤ ਨੂੰ ਬਜ਼ੁਰਗ ਮਾਂ-ਪਿਓ ਬੋਝ ਲੱਗ ਰਹੇ ਨੇ। ਨੂੰਹ ਪੁੱਤ ਨੂੰ ਸਾਡੀ ਦੇਖਭਾਲ ਕਰਨੀ ਔਖੀ ਲੱਗ ਰਹੀ ਹੈ। ਜਿਸ ਪੁੱਤ ਨੂੰ ਅਸੀਂ ਗਰੀਬੀ ਝੱਲ ਕੇ, ਭੁੱਖੇ ਪਿਆਸੇ ਰਹਿ ਕੇ ਪੜ੍ਹਾਇਆ ਲਿਖਾਇਆ, ਡਾਕਟਰੀ ਦੀ ਪੜ੍ਹਾਈ ਕਰਾਈ ਤੇ ਮਿਹਨਤ ਮਜ਼ਦੂਰੀ ਕਰਕੇ ਸਕੂਲ ਕਾਲਜਾਂ ਦੀਆਂ ਫੀਸਾਂ ਭਰੀਆਂ ਤਾਂ ਕਿ ਅੱਗੇ ਚੱਲ ਕੇ ਸਾਡਾ ਬੁਢਾਪਾ ਸੌਖਾ ਲੰਘ ਜਾਵੇ, ਤਾਂ ਪੁੱਤ ਸਾਡੇ ਬੁਢਾਪੇ ਦਾ ਸਹਾਰਾ ਬਣੇਗਾ ਤੇ ਸਾਡੀ ਜ਼ਿੰਦਗੀ ਸੌਖੀ ਲੰਘ ਜਾਵੇਗੀ। ਜੋ ਦੁੱਖ ਤੇ ਗਰੀਬੀ ਅਸੀਂ ਆਪਣੀ ਜ਼ਿੰਦਗੀ ਵਿੱਚ ਦੇਖੇ, ਉਹ ਸਾਡੇ ਪੁੱਤ ਨੂੰ ਨਾ ਦੇਖਣੇ ਪੈਣ। ਭਾਵੇਂ ਅੱਜ ਰਾਜਵੀਰ ਪੜ੍ਹ ਲਿਖ ਕੇ ਬੱਚਿਆਂ ਦਾ ਡਾਕਟਰ ਬਣ ਚੁੱਕਿਆ ਸੀ। ਅੱਜ ਉਸ ਦੇ ਕੋਲ ਵਧੀਆ ਗੱਡੀ, ਵਧੀਆ ਕੋਠੀ, ਸਭ ਕੁਝ ਹੈ। ਰਾਜਵੀਰ ਤੇ ਉਸਦੀ ਘਰਵਾਲੀ ਜੱਸੀ ਤੇ ਉਹਨਾਂ ਦਾ ਛੇ ਸਾਲਾਂ ਦਾ ਬੇਟਾ ਉਹਨਾਂ ਦੇ ਕਮਰੇ ਵਿੱਚ ਉਹਨਾਂ ਦੀਆਂ ਗੱਲਾਂ ਸੁਣ ਰਿਹਾ ਸੀ। ਤਾਂ ਉਸ ਬੱਚੇ ਨੇ ਆਪਣੀ ਮਾਂ ਨੂੰ ਪੁੱਛਿਆ, "ਮੰਮਾ ਜੀ, ਇਹ ਬਿਰਧ ਆਸ਼ਰਮ ਕੀ ਹੁੰਦਾ ਹੈ?" ਤਾਂ ਉਸ ਦੀ ਮਾਂ ਜੱਸੀ ਨੇ ਆਪਣੇ ਬੇਟੇ ਦੇ ਸਵਾਲ ਦਾ ਜਵਾਬ ਦਿੱਤਾ, "ਬੇਟਾ, ਬਿਰਧ ਆਸ਼ਰਮ ਉਹ ਹੈ ਜਿੱਥੇ ਬਜ਼ੁਰਗ ਰਹਿੰਦੇ ਨੇ।" ਤਾਂ ਉਸਦੇ ਬੇਟੇ ਨੇ ਕਿਹਾ, "ਮੰਮਾ, ਦਾਦੀ ਦਾਦਾ ਉੱਥੇ ਹੀ ਰਹਿਣਗੇ?" ਤਾਂ ਜੱਸੀ ਨੇ ਹਾਂ ਵਿੱਚ ਜਵਾਬ ਦਿੱਤਾ। ਅੱਗੋਂ ਉਸਦੇ ਬੇਟੇ ਰਵੀ ਨੇ ਇਸ ਗੱਲ ਨੂੰ ਸੋਚਦੇ ਸੋਚਦੇ ਆਪਣੇ ਪਾਪਾ ਨੂੰ ਸਵਾਲ ਕੀਤਾ, "ਪਾਪਾ, ਜਦੋਂ ਤੁਸੀਂ ਵੀ ਬਜ਼ੁਰਗ ਹੋ ਜਾਓਗੇ, ਤੁਸੀਂ ਵੀ ਬਿਰਧ ਆਸ਼ਰਮ ਵਿੱਚ ਰਹੋਗੇ?" ਤਾਂ ਰਵੀ ਦੀ ਗੱਲ ਸੁਣ ਕੇ ਜੱਸੀ ਉਸ ਨੂੰ ਉੱਚੀ ਆਵਾਜ਼ ਵਿੱਚ ਗੁੱਸੇ ਨਾਲ ਬੋਲੀ, ਕਹਿੰਦੀ, "ਤੈਨੂੰ ਆਪਣੇ ਪਾਪਾ ਨਾਲ ਗੱਲ ਕਰਨ ਦੀ ਤਮੀਜ਼ ਨਹੀਂ ਹੈ? ਆਪਣੇ ਪਾਪਾ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕੌਣ ਕਰਦਾ ਹੈ? ਤੈਨੂੰ ਪਤਾ ਨਹੀਂ ਅਸੀਂ ਕਿੰਨੇ ਔਖੇ ਹੋ ਕੇ ਤੈਨੂੰ ਪੜ੍ਹਾ ਲਿਖਾ ਰਹੇ ਹਾਂ? ਤੈਨੂੰ ਪਤਾ ਬੱਚਿਆਂ ਨੂੰ ਪਾਲਣਾ ਸੰਭਾਲਣਾ ਕਿੰਨਾ ਔਖਾ ਹੁੰਦਾ ਹੈ? ਅਸੀਂ ਤੈਨੂੰ ਇਸ ਲਈ ਪਾਲ ਪੋਸ ਰਹੇ ਹਾਂ ਕਿ ਤੂੰ ਸਾਨੂੰ ਕੱਲ੍ਹ ਨੂੰ ਬਿਰਧ ਆਸ਼ਰਮ ਭੇਜੇਂਗਾ।" ਸਹਿਮਿਆ ਹੋਇਆ ਰਵੀ ਆਪਣੇ ਪਾਪਾ ਦੀ ਗੋਦੀ ਵਿੱਚ ਜਾ ਕੇ ਬੈਠ ਗਿਆ। ਰੋਂਦਾ ਹੋਇਆ ਰਵੀ ਆਪਣੇ ਪਾਪਾ ਨੂੰ ਇਹ ਗੱਲ ਦੁਬਾਰਾ ਪੁੱਛਦਾ ਤਾਂ ਗੁੱਸੇ ਵਿੱਚ ਆ ਕੇ ਰਾਜਵੀਰ ਜੱਸੀ ਨੂੰ ਕਹਿੰਦਾ, "ਤੈਨੂੰ ਬੱਚੇ ਦੀ ਗੱਲ ਸਮਝ ਵਿੱਚ ਨਹੀਂ ਆਈ? ਇਹ ਕੀ ਬੋਲ ਰਿਹਾ?" ਤਾਂ ਜੱਸੀ ਅੱਗੇ ਉਸ ਨੂੰ ਕਹਿੰਦੀ ਹੈ, "ਰਾਜਵੀਰ, ਇਹ ਤਾਂ ਮਾਸੂਮ ਹੈ, ਨਾ ਸਮਝ ਹੈ, ਤੁਸੀਂ ਇਸ ਦੀ ਗੱਲ ਨੂੰ ਸੀਰੀਅਸ ਨਾ ਲਵੋ।" ਤੇ ਰੋਂਦਾ ਹੋਇਆ ਰਾਜਵੀਰ ਆਪਣੇ ਮੂੰਹ ਤੇ ਆਪਣੇ ਬਜ਼ੁਰਗ ਮਾਤਾ-ਪਿਤਾ ਨੂੰ ਬਿਰਧ ਆਸ਼ਰਮ ਭੇਜਣ ਵਾਲੀ ਗੱਲ ਨੂੰ ਸੁਣ ਕੇ ਉਸਨੂੰ ਆਪਣਾ ਅਤੀਤ ਯਾਦ ਆ ਰਿਹਾ ਸੀ ਕਿ ਕਿਵੇਂ ਉਸਦੇ ਮਾਤਾ-ਪਿਤਾ ਨੇ ਮਿਹਨਤ ਮਜ਼ਦੂਰੀ ਕੀਤੀ, ਕਿਵੇਂ ਉਹ ਖੁਦ ਭੁੱਖੇ ਪਿਆਸੇ ਗੰਦੇ ਕੱਪੜਿਆਂ ਵਿੱਚ ਰਹਿੰਦੇ ਤੇ ਮੈਨੂੰ ਸਾਫ਼ ਸੋਹਣੇ ਕੱਪੜੇ ਪਾਉਂਦੇ ਤੇ ਚੰਗਾ ਖਾਣ ਪੀਣ ਨੂੰ ਦਿੰਦੇ ਸੀ। ਉਹ ਮੈਨੂੰ ਸਮਝਾਉਂਦੇ ਸੀ ਕਿ ਤੂੰ ਪੜ੍ਹ ਲਿਖ ਕੇ ਇੱਕ ਦਿਨ ਵੱਡਾ ਆਦਮੀ ਬਣੇਗਾ, ਤੇਰੇ ਕੋਲ ਇੱਕ ਗੱਡੀ ਹੋਵੇਗੀ। ਉਸ ਟਾਈਮ ਮੇਰੇ ਪਿਤਾ ਪੁਰਾਣੇ ਸਾਈਕਲ 'ਤੇ ਮਜ਼ਦੂਰੀ ਦਾ ਕੰਮ ਕਰਨ ਜਾਂਦੇ ਸੀ ਤੇ ਮੈਂ ਜਦੋਂ ਗੱਡੀ ਵਿੱਚ ਬਹਿ ਕੇ ਜਾਂਦੇ ਲੋਕਾਂ ਨੂੰ ਵੇਖਦਾ ਤਾਂ ਮੈਂ ਵੀ ਗੱਡੀ 'ਤੇ ਘੁੰਮਣ ਦੀ ਜਿੱਦ ਕਰਦਾ, ਤਾਂ ਪਾਪਾ ਸਾਰਾ ਦਿਨ ਮਿਹਨਤ ਮਜ਼ਦੂਰੀ ਕਰਨ ਤੋਂ ਬਾਅਦ ਮੈਨੂੰ ਟੁੱਟੇ ਹੋਏ ਪੁਰਾਣੇ ਸਾਈਕਲ 'ਤੇ ਬਿਠਾ ਕੇ ਘੁਮਾਉਂਦੇ ਤੇ ਸਮਝਾਉਂਦੇ। ਰਾਜਵੀਰ ਇਹ ਸਭ ਗੱਲਾਂ ਸੋਚ ਰਿਹਾ ਸੀ, ਜਿਵੇਂ ਅੱਜ ਮੇਰੇ ਕੋਲ ਸਭ ਕੁਝ ਹੈ, ਗੱਡੀ ਹੈ, ਵਧੀਆ ਕੋਠੀ ਹੈ, ਮੈਨੂੰ ਆਪਣੇ ਘਰ ਦੇ ਗੁਜ਼ਾਰੇ ਨੂੰ ਚਲਾਉਣ ਦੀ ਕੋਈ ਦਿੱਕਤ ਨਹੀਂ ਹੈ। ਮੇਰੇ ਮਾਂ-ਪਿਓ ਕੋਲ ਤਾਂ ਕੁਝ ਵੀ ਨਹੀਂ ਸੀ ਤੇ ਫਿਰ ਵੀ ਉਹਨਾਂ ਨੇ ਕਿੰਨੀਆਂ ਤੰਗੀਆਂ ਝੱਲ ਕੇ ਮੈਨੂੰ ਪੜ੍ਹਾ ਲਿਖਾ ਕੇ ਅੱਜ ਇੱਥੋਂ ਤੱਕ ਪਹੁੰਚਾਇਆ। ਇਹ ਸੋਚ-ਸੋਚ ਕੇ ਉਹਦੀਆਂ ਅੱਖਾਂ ਵਿੱਚ ਹੰਝੂ ਆ ਗਏ। ਅੱਜ ਮੈਂ ਇਹਨਾਂ ਦੀ ਦੇਖਭਾਲ ਨਹੀਂ ਕਰ ਸਕਦਾ?
ਅੱਜ ਇਹ ਮੈਨੂੰ ਬੋਝ ਲੱਗ ਰਹੇ ਨੇ। ਜਿਸ ਨੂੰ ਦੇਖ ਉਸਦੀ ਘਰਵਾਲੀ ਨੂੰ ਲੱਗਿਆ ਕਿ ਉਹ ਰਵੀ ਦੀ ਗੱਲ ਸੁਣ ਕੇ ਉਦਾਸ ਹੈ, ਤਾਂ ਉਸਨੇ ਕਿਹਾ, ਤੁਸੀਂ ਇਸ ਗੱਲ ਨੂੰ ਇੰਨੀ ਗੰਭੀਰਤਾ ਨਾਲ, ਇੰਨੀ ਸੀਰੀਅਸ ਨਾ ਲਵੋ। ਤੁਸੀਂ ਜਾ ਕੇ ਆਪਣੇ ਮਾਤਾ ਪਿਤਾ ਨਾਲ ਗੱਲ ਕਰੋ, ਉਹਨਾਂ ਨੂੰ ਆਪਾਂ ਬਿਰਧ ਆਸ਼ਰਮ ਛੱਡ ਕੇ ਆਉਂਦੇ ਹਾਂ। ਰਾਜਵੀਰ ਦੇ ਮਾਤਾ ਪਿਤਾ ਇਹ ਗੱਲ ਬੈਠੇ ਬਾਹਰ ਸੁਣ ਰਹੇ ਸੀ। ਉਹਨਾਂ ਦੋਵਾਂ ਜੀਆਂ ਨੇ ਫੈਸਲਾ ਕਰ ਲਿਆ ਕਿ ਆਪਾਂ ਇਹ ਘਰ ਛੱਡ ਕੇ ਬਿਰਧ ਆਸ਼ਰਮ ਚਲੇ ਜਾਂਦੇ ਹਾਂ। ਉਹਨਾਂ ਨੇ ਆਪਣਾ ਸਾਰਾ ਸਮਾਨ ਬੰਨ੍ਹ ਲਿਆ, ਉਹ ਘਰੋਂ ਬਾਹਰ ਜਾਣ ਵਾਲੇ ਸੀ। ਓਨੀ ਦੇਰ ਨੂੰ ਰਾਜਵੀਰ ਤੇ ਉਸਦੀ ਪਤਨੀ ਜੱਸੀ ਤੇ ਪੋਤਰਾ ਰਵੀ ਵੀ ਬਾਹਰ ਆ ਗਏ। ਉਹ ਦਾਦਾ ਦਾਦੀ ਨੂੰ ਪੁੱਛਣ ਲੱਗਿਆ, ਦਾਦੀ, ਤੁਸੀਂ ਕਿੱਥੇ ਜਾ ਰਹੇ ਹੋ? ਤਾਂ ਉਸਦਾ ਦਾਦਾ ਦਾਦੀ ਕਹਿਣ ਲੱਗੇ, ਅਸੀਂ ਬਿਰਧ ਆਸ਼ਰਮ ਵਿੱਚ ਜਾ ਰਹੇ ਹਾਂ। ਤਾਂ ਰਵੀ ਨੇ ਕਿਹਾ, ਦਾਦੀ ਜੀ, ਮੈਂ ਤੁਹਾਡੇ ਨਾਲ ਜਾ ਸਕਦਾ? ਤਾਂ ਸੁਰਜੀਤ ਕੌਰ ਨੇ ਜਵਾਬ ਦਿੰਦੇ ਹੋਏ ਕਿਹਾ, ਬੇਟਾ, ਉਹ ਤੁਹਾਡੇ ਰਹਿਣ ਵਾਲੀ ਜਗ੍ਹਾ ਨਹੀਂ ਹੈ, ਉੱਥੇ ਬੁੱਢੇ ਲੋਕ ਰਹਿੰਦੇ ਨੇ, ਇਸ ਲਈ ਤੁਸੀਂ ਆਪਣੇ ਘਰ ਆਪਣੇ ਮੰਮੀ ਪਾਪਾ ਕੋਲੇ ਰਹੋ। ਰਾਜਵੀਰ ਨੇ ਆਪਣੇ ਮੰਮੀ ਪਾਪਾ ਨੂੰ ਪੁੱਛਿਆ ਕਿ ਮੰਮੀ ਪਾਪਾ, ਤੁਸੀਂ ਕਿੱਥੇ ਜਾ ਰਹੇ ਹੋ? ਉਹਨਾਂ ਨੇ ਕਿਹਾ ਕਿ ਅਸੀਂ ਬਿਰਧ ਆਸ਼ਰਮ ਜਾ ਰਹੇ ਹਾਂ। ਤਾਂ ਉਸਨੇ ਉਹਨਾਂ ਨੂੰ ਕਿਹਾ, ਨਹੀਂ, ਬਿਲਕੁਲ ਵੀ ਨਹੀਂ, ਇਹ ਤੁਹਾਡਾ ਆਪਣਾ ਘਰ ਹੈ, ਤੁਹਾਡੇ ਬੇਟੇ ਦਾ ਘਰ ਹੈ, ਤੇ ਤੁਸੀਂ ਕਿਉਂ ਬਿਰਧ ਆਸ਼ਰਮ ਜਾ ਰਹੇ ਹੋ? ਬਿਰਧ ਆਸ਼ਰਮ ਤੁਹਾਡੇ ਲਈ ਨਹੀਂ ਹੈ। ਤਾਂ ਉਹਨਾਂ ਨੇ ਕਿਹਾ, ਨਹੀਂ ਬੇਟਾ, ਇਹ ਘਰ ਤੁਹਾਡਾ ਹੈ, ਤੁਸੀਂ ਆਪਣੇ ਘਰ ਵਿੱਚ ਖੁਸ਼ੀ-ਖੁਸ਼ੀ ਰਹੋ। ਰਾਜਵੀਰ ਆਪਣੇ ਮਾਤਾ ਪਿਤਾ ਨੂੰ ਆਪਣੀ ਘਰਵਾਲੀ ਵੱਲ ਦੇਖਦਿਆਂ ਹੋਇਆ ਕਹਿੰਦਾ ਹੈ ਕਿ ਨਹੀਂ ਮੰਮੀ ਪਾਪਾ, ਜਿਸਨੇ ਇਸ ਘਰ ਵਿੱਚੋਂ ਜਾਣਾ ਉਹ ਚਲਿਆ ਜਾਵੇ, ਤੁਸੀਂ ਇਸ ਘਰ ਵਿੱਚ ਹੀ ਰਹੋਗੇ, ਤੁਸੀਂ ਕਿਤੇ ਨਹੀਂ ਜਾਓਗੇ। ਉਸਨੇ ਉਹਨਾਂ ਨੂੰ ਆਪਣਾ ਸਮਾਨ ਵਾਪਸ ਘਰ ਵਿੱਚ ਰੱਖਣ ਲਈ ਕਿਹਾ। ਇਹ ਸੁਣ ਕੇ ਜੱਸੀ ਕਹਿਣ ਲੱਗੀ, ਦੇਖੋ, ਜ਼ਿਆਦਾ ਨਾਟਕ ਨਾ ਕਰਿਆ ਕਰੋ, ਜੇ ਇਹ ਨਹੀਂ ਜਾਣਗੇ ਤਾਂ ਫਿਰ ਮੈਂ ਘਰ ਛੱਡ ਕੇ ਚਲੀ ਜਾਵਾਂਗੀ। ਇਹ ਕਹਿ ਕੇ ਉਹ ਅੰਦਰ ਆਪਣੇ ਕਮਰੇ ਵਿੱਚ ਚਲੀ ਗਈ। ਹੁਣ ਰਾਜਵੀਰ ਆਪਣੇ ਕੰਮ ਲਈ ਦਫ਼ਤਰ ਚਲਾ ਗਿਆ। ਉਹਦੇ ਮੰਮੀ ਪਾਪਾ ਵੀ ਆ ਕੇ ਆਪਣੇ ਕਮਰੇ ਵਿੱਚ ਬਹਿ ਗਏ। ਰਵੀ ਨੂੰ ਤਿਆਰ ਕਰਕੇ ਜੱਸੀ ਉਸਦੀ ਉਂਗਲ ਫੜ ਕੇ ਉਸਨੂੰ ਘਰੋਂ ਬਾਹਰ ਲੈ ਕੇ ਜਾ ਰਹੀ ਸੀ। ਇਹ ਵੇਖ ਕੇ ਰਾਜਵੀਰ ਦੇ ਮਾਤਾ ਪਿਤਾ ਨੇ ਉਸਨੂੰ ਪੁੱਛਿਆ, ਬੇਟਾ, ਤੁਸੀਂ ਕਿੱਥੇ ਜਾ ਰਹੇ ਹੋ? ਤਾਂ ਉਸਨੇ ਕਿਹਾ, ਮੈਂ ਇਹ ਘਰ ਛੱਡ ਕੇ ਜਾ ਰਹੀ ਹਾਂ। ਉਹਨਾਂ ਨੇ ਉਸਨੂੰ ਬਹੁਤ ਸਮਝਾਇਆ ਕਿ ਧੀਏ, ਇਹ ਘਰ ਤੇਰਾ ਹੈ, ਤੂੰ ਕਿਉਂ ਛੱਡ ਕੇ ਜਾ ਰਹੀ ਹੈ? ਉਸਨੇ ਕਿਸੇ ਗੱਲ ਦਾ ਜਵਾਬ ਨਾ ਦਿੱਤਾ, ਚੁੱਪਚਾਪ ਘਰੋਂ ਬਾਹਰ ਚਲੀ ਗਈ। ਹੁਣ ਰਾਜਵੀਰ ਦੇ ਪਾਪਾ ਨੇ ਰਾਜਵੀਰ ਨੂੰ ਫੋਨ ਲਾਇਆ ਤੇ ਕਿਹਾ, ਪੁੱਤ, ਜੱਸੀ ਰਵੀ ਨੂੰ ਲੈ ਕੇ ਇਸ ਘਰ ਚੋਂ ਚਲੀ ਗਈ ਹੈ। ਉਸਨੇ ਅੱਗੋਂ ਆਪਣੇ ਪਾਪਾ ਨੂੰ ਕਿਹਾ, ਕੋਈ ਗੱਲ ਨਹੀਂ ਪਾਪਾ, ਜਦੋਂ ਉਸਦਾ ਗੁੱਸਾ ਠੰਡਾ ਹੋ ਗਿਆ ਤਾਂ ਆਪਣੇ ਆਪ ਵਾਪਸ ਆ ਜਾਵੇਗੀ। ਸ਼ਾਮ ਨੂੰ ਜੱਸੀ ਰਵੀ ਤੇ ਆਪਣਾ ਸਮਾਨ ਲੈ ਕੇ ਘਰੇ ਵਾਪਸ ਆ ਗਈ। ਰੋਂਦੀ ਹੋਈ ਜੱਸੀ ਆਪਣੀ ਸੱਸ ਸੁਰਜੀਤ ਕੌਰ ਦੀ ਝੋਲੀ ਵਿੱਚ ਸਿਰ ਰੱਖ ਕੇ ਬਹਿ ਗਈ। ਉਹਦੇ ਸਹੁਰੇ ਗੁਰਮੇਲ ਸਿੰਘ ਤੇ ਉਸਦੀ ਸੱਸ ਸੁਰਜੀਤ ਕੌਰ ਨੇ ਪੁੱਛਿਆ ਕਿ ਧੀਏ, ਤੂੰ ਰੋ ਨਾ, ਆਖਿਰ ਦੱਸ ਗੱਲ ਕੀ ਹੋਈ ਐ, ਤੂੰ ਰੋ ਕਿਉਂ ਰਹੀ ਐ? ਤਾਂ ਦੋ ਤਿੰਨ ਵਾਰ ਪੁੱਛਣ ਤੋਂ ਬਾਅਦ ਉਹਨੇ ਦੱਸਿਆ, ਮੈਂ ਰਵੀ ਨੂੰ ਲੈ ਕੇ ਆਪਣੇ ਮੰਮੀ ਪਾਪਾ ਦੇ ਘਰ ਗਈ ਸੀ। ਜਦੋਂ ਮੈਂ ਉੱਥੇ ਗਈ ਤਾਂ ਮੈਨੂੰ ਉੱਥੇ ਜਾ ਕੇ ਪਤਾ ਲੱਗਿਆ ਮੇਰੇ ਭਰਾ ਭਾਬੀ ਨੇ ਮੇਰੇ ਮੰਮੀ ਪਾਪਾ ਨੂੰ ਘਰੋਂ ਕੱਢ ਦਿੱਤਾ। ਉੱਥੇ ਘਰ ਨੂੰ ਜਿੰਦਰਾ ਲੱਗਿਆ ਹੋਇਆ ਸੀ, ਘਰ ਵਿੱਚ ਕੋਈ ਨਹੀਂ ਸੀ। ਮੈਨੂੰ ਇਹ ਗੱਲ ਸਾਡੇ ਘਰ ਦੇ ਨਾਲ ਰਹਿਣ ਵਾਲੇ ਗੁਆਂਢੀ ਨੇ ਦੱਸੀ। ਪਤਾ ਨਹੀਂ ਮੇਰੀ ਮੰਮੀ ਤੇ ਪਾਪਾ ਹੁਣ ਕਿੱਥੇ ਹੋਣਗੇ। ਗੁਰਮੇਲ ਸਿੰਘ ਨੇ ਉਸੇ ਵੇਲੇ ਆਪਣੇ ਮੁੰਡੇ ਰਾਜਵੀਰ ਨੂੰ ਫੋਨ ਲਾਇਆ ਤੇ ਇਹ ਦੱਸਿਆ ਕਿ ਜੱਸੀ ਆਪਣੇ ਪੇਕੇ ਗਈ ਸੀ, ਹੁਣ ਉਹ ਵਾਪਸ ਆ ਗਈ ਐ। ਉੱਥੇ ਗਈ ਨੂੰ ਪਤਾ ਲੱਗਾ ਕਿ ਉਹਦੇ ਮੰਮੀ ਪਾਪਾ ਘਰੇ ਨਹੀਂ ਸੀ, ਉਹ ਬਹੁਤ ਪਰੇਸ਼ਾਨ ਐ। ਪੁੱਤ, ਤੂੰ ਛੇਤੀ ਘਰ ਆ ਜਾ, ਆਪਾਂ ਉਹਦੇ ਮੰਮੀ ਪਾਪਾ ਦਾ ਪਤਾ ਕਰੀਏ ਆਖਿਰ ਉਹ ਕਿੱਥੇ ਨੇ। ਉਹ ਪਤਾ ਨਹੀਂ ਵਿਚਾਰੇ ਕਿੱਥੇ ਭਟਕਦੇ ਹੋਣਗੇ, ਕਿੱਥੇ ਦਰ-ਦਰ ਦੀਆਂ ਠੋਕਰਾਂ ਖਾ ਰਹੇ ਹੋਣਗੇ। ਤਾਂ ਰਾਜਵੀਰ ਨੇ ਆਪਣੇ ਮੰਮੀ ਪਾਪਾ ਨੂੰ ਕਿਹਾ, ਤੁਸੀਂ ਜੱਸੀ ਨੂੰ ਕਹੋ ਕਿ ਉਹ ਪਰੇਸ਼ਾਨ ਨਾ ਹੋਵੇ, ਮੈਨੂੰ ਸਭ ਪਤਾ ਹੈ, ਮੈਂ ਹੁਣੇ ਘਰੇ ਆ ਰਿਹਾ। ਫਿਰ ਰਾਜਵੀਰ ਘਰੇ ਆ ਗਿਆ। ਉਸਨੇ ਆ ਕੇ ਆਪਣੀ ਪਤਨੀ ਨੂੰ ਕਿਹਾ, ਮੈਨੂੰ ਸਭ ਪਤਾ ਹੈ। ਇਹ ਸੁਣ ਕੇ ਉਸਨੇ ਉਸੇ ਵੇਲੇ ਪੁੱਛਿਆ, ਦੱਸੋ ਕਿੱਥੇ ਨੇ ਮੇਰੇ ਮੰਮੀ ਪਾਪਾ, ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਉਸਨੇ ਬਿਨਾਂ ਰੁਕੇ ਸਵਾਲ ਕਰਨੇ ਸ਼ੁਰੂ ਕਰ ਦਿੱਤੇ। ਅੱਗੋਂ ਰਾਜਵੀਰ ਨੇ ਕਿਹਾ, ਮੈਂ ਤੈਨੂੰ ਸਭ ਕੁਝ ਦੱਸਦਾ। ਜਦੋਂ ਮੈਂ ਸਵੇਰੇ ਘਰ ਤੋਂ ਡਿਊਟੀ ਤੇ ਜਾ ਰਿਹਾ ਸੀ ਤਾਂ ਮੈਨੂੰ ਤੇਰੇ ਮੰਮੀ ਪਾਪਾ ਦਿਖਾਈ ਦਿੱਤੇ। ਮੈਂ ਉੱਥੇ ਗੱਡੀ ਰੋਕ ਲਈ। ਮੈਂ ਉਹਨਾਂ ਨੂੰ ਪੁੱਛਿਆ, ਤੁਸੀਂ ਸਮਾਨ ਲੈ ਕੇ ਕਿੱਥੇ ਜਾ ਰਹੇ ਹੋ? ਤਾਂ ਉਹਨਾਂ ਨੇ ਮੈਨੂੰ ਅੱਗੋਂ ਦੱਸਿਆ ਕਿ ਤੇਰੇ ਭਰਾ ਭਰਜਾਈ ਯਾਨੀ ਕਿ ਹਰਦੀਪ ਤੇ ਸੁਮਨ ਨੇ ਸਾਨੂੰ ਘਰ ਤੋਂ ਕੱਢ ਦਿੱਤਾ ਹੈ, ਅਸੀਂ ਹੁਣ ਬਿਰਧ ਆਸ਼ਰਮ ਜਾ ਰਹੇ ਹਾਂ। ਮੈਂ ਉਹਨਾਂ ਨੂੰ ਬਹੁਤ ਕਿਹਾ ਕਿ ਮੈਂ ਤੁਹਾਨੂੰ ਘਰੇ ਲੈ ਕੇ ਚੱਲਦਾ। ਉਹਨਾਂ ਨੇ ਕਿਹਾ, ਨਹੀਂ, ਇੱਕ ਵਾਰ ਅਸੀਂ ਬਿਰਧ ਆਸ਼ਰਮ ਵਿੱਚ ਜਾ ਕੇ ਰਹਾਂਗੇ। ਫਿਰ ਮੈਂ ਵੀ ਸੋਚਿਆ ਕਿ ਇੱਕ ਵਾਰ ਮੈਂ ਇਹਨਾਂ ਨੂੰ ਬਿਰਧ ਆਸ਼ਰਮ ਜਾਣ ਹੀ ਦਿੰਦਾ ਹਾਂ, ਕਿਉਂਕਿ ਇਹਨਾਂ ਦਾ ਥੋੜ੍ਹਾ ਜਿਹਾ ਮਨ ਹਲਕਾ ਹੋ ਜਾਏਗਾ ਤੇ ਆਪਣੇ ਆਪ ਨੂੰ ਸੰਭਾਲ ਲੈਣਗੇ। ਫਿਰ ਅਗਲੇ ਦਿਨ ਰਾਜਵੀਰ ਤੇ ਉਸਦੀ ਘਰਵਾਲੀ ਜੱਸੀ ਤੇ ਉਹਨਾਂ ਦਾ ਬੇਟਾ ਰਵੀ, ਉਸਦੇ ਮੰਮੀ ਪਾਪਾ ਗੁਰਮੇਲ ਸਿੰਘ ਤੇ ਸੁਰਜੀਤ ਕੌਰ ਜੱਸੀ ਦੇ ਮੰਮੀ ਪਾਪਾ ਨੂੰ ਮਿਲਣ ਲਈ ਬਿਰਧ ਆਸ਼ਰਮ ਗਏ। ਜਦੋਂ ਬਿਰਧ ਆਸ਼ਰਮ ਗਏ ਤਾਂ ਰਵੀ ਨੇ ਭੱਜ ਕੇ ਆਪਣੇ ਨਾਨਾ ਨਾਨੀ ਨੂੰ ਜੱਫੀ ਪਾ ਲਈ। ਉਹਨਾਂ ਨੂੰ ਪੁੱਛਦਾ, ਨਾਨੀ ਜੀ, ਇਹ ਬਿਰਧ ਆਸ਼ਰਮ ਹੈ? ਉਸਨੂੰ ਅੱਗੋਂ ਉਹ ਕਹਿੰਦੇ, ਹਾਂ ਬੇਟਾ, ਇਹੀ ਬਿਰਧ ਆਸ਼ਰਮ ਹੈ। ਉਹਨੇ ਕਿਹਾ, ਤੁਸੀਂ ਇੱਥੇ ਕਿਉਂ ਰਹਿ ਰਹੇ ਹੋ? ਤਾਂ ਉਸਦੇ ਨਾਨਾ ਨਾਨੀ ਨੇ ਉਸਨੂੰ ਕਿਹਾ, ਬੇਟਾ, ਇੱਥੇ ਬਜ਼ੁਰਗ ਰਹਿੰਦੇ ਨੇ, ਇਸ ਲਈ ਅਸੀਂ ਇੱਥੇ ਰਹਿ ਰਹੇ ਹਾਂ। ਉਸਨੂੰ ਰਾਤ ਵਾਲੀ ਸਾਰੀ ਗੱਲ ਯਾਦ ਆ ਗਈ। ਹੁਣ ਜੱਸੀ ਆਪਣੇ ਮੰਮੀ ਪਾਪਾ ਦੇ ਗਲੇ ਲੱਗ ਕੇ ਰੋਣ ਲੱਗ ਗਈ। ਫਿਰ ਉਸਨੇ ਉਹਨਾਂ ਨੂੰ ਕਿਹਾ, ਚਲੋ ਤੁਸੀਂ ਮੇਰੇ ਘਰ ਚਲੋ। ਉਸਦੇ ਮੰਮੀ ਪਾਪਾ ਨੇ ਉਸਨੂੰ ਕਿਹਾ, ਨਹੀਂ ਬੇਟਾ, ਅਸੀਂ ਧੀ ਦੇ ਘਰ ਵਿੱਚ ਨਹੀਂ ਰਹਿ ਸਕਦੇ, ਕਿਉਂਕਿ ਧੀ ਦੇ ਘਰ ਵਿੱਚ ਰਹਿਣਾ ਬਹੁਤ ਵੱਡਾ ਗੁਨਾਹ ਹੁੰਦਾ ਹੈ। ਜੱਸੀ ਦਾ ਸਹੁਰਾ ਗੁਰਮੇਲ ਸਿੰਘ ਬੋਲਿਆ, ਨਹੀਂ ਭੈਣ ਜੀ, ਇਹ ਗੱਲ ਨਹੀਂ ਹੋ ਸਕਦੀ, ਕਿਉਂਕਿ ਜਦੋਂ ਪਾਲਣ ਪੋਸ਼ਣ ਵਿੱਚ ਮਾਂ ਪਿਓ ਨੇ ਕਦੇ ਕੋਈ ਭੇਦਭਾਵ ਨਹੀਂ ਕੀਤਾ ਹੁੰਦਾ ਕਿ ਧੀ ਹੈ ਜਾਂ ਪੁੱਤ ਹੈ, ਤਾਂ ਫਿਰ ਮਾਂ ਪਿਓ ਸਾਂਭਣ ਵਿੱਚ ਧੀ ਜਾਂ ਪੁੱਤ ਉਹਦਾ ਭੇਦਭਾਵ ਨਹੀਂ ਹੋਣਾ ਚਾਹੀਦਾ। ਧੀ ਦਾ ਘਰ ਵੀ ਉਹਨਾਂ ਦਾ ਆਪਣਾ ਹੀ ਘਰ ਹੁੰਦਾ ਜਿੰਨਾ ਕਿ ਪੁੱਤ ਦਾ ਘਰ। ਇਸ ਲਈ ਤੁਸੀਂ ਸਾਡੇ ਨਾਲ ਚੱਲੋ, ਉਹ ਤੁਹਾਡੀ ਧੀ ਦਾ ਘਰ ਹੈ, ਤੁਹਾਡਾ ਆਪਣਾ ਘਰ ਹੈ। ਫਿਰ ਜੱਸੀ ਤੇ ਰਾਜਵੀਰ ਵੀ ਕਹਿੰਦੇ, ਹਾਂ ਮੰਮੀ ਡੈਡੀ, ਐਵੇਂ ਨਾ ਕਹੋ। ਜੇਕਰ ਜੱਸੀ ਤੁਹਾਡੀ ਧੀ ਹੈ ਤਾਂ ਮੈਂ ਵੀ ਤੁਹਾਡਾ ਪੁੱਤ ਹਾਂ। ਤੁਸੀਂ ਮੇਰੇ ਨਾਲ ਚੱਲੋ, ਤੁਸੀਂ ਮੈਨੂੰ ਸ਼ਰਮਿੰਦਾ ਨਾ ਕਰੋ। ਮਾਂ ਬਾਪ ਦਾ ਪਾਲਣ ਪੋਸ਼ਣ ਕਰਨਾ ਸਾਡਾ ਫਰਜ਼ ਬਣਦਾ ਹੈ, ਇਸ ਲਈ ਮੈਂ ਤੁਹਾਨੂੰ ਕਦੇ ਵੀ ਕਿਸੇ ਹਾਲਤ ਵਿੱਚ ਬਿਰਧ ਆਸ਼ਰਮ ਵਿੱਚ ਨਹੀਂ ਰਹਿਣ ਦੇਵਾਂਗਾ। ਆਖਿਰਕਾਰ ਜੱਸੀ ਦੇ ਮੰਮੀ ਪਾਪਾ ਰਾਜਵੀਰ ਤੇ ਜੱਸੀ ਦੇ ਜ਼ੋਰ ਪਾਉਣ ਤੇ ਉਹਨਾਂ ਦੇ ਘਰੇ ਆ ਗਏ। ਤਾਂ ਫਿਰ ਰੋਟੀ ਪਾਣੀ ਖਾਧਾ ਤੇ ਖਾਣ ਪੀਣ ਤੋਂ ਬਾਅਦ ਜਦੋਂ ਘਰ ਵਿੱਚ ਉਸਦੇ ਮੰਮੀ ਪਾਪਾ, ਸੱਸ ਸਹੁਰਾ ਤੇ ਜੱਸੀ ਤੇ ਰਾਜਵੀਰ, ਰਵੀ ਸਾਰੇ ਬੈਠੇ ਸੀ। ਸਾਰਿਆਂ ਨੂੰ ਇਕੱਠੇ ਦੇਖ ਕੇ ਜੱਸੀ ਰੋਣ ਲੱਗ ਗਈ। ਉਹਦੀ ਮਾਂ ਉਸਨੂੰ ਰੋਣ ਦਾ ਕਾਰਨ ਪੁੱਛਣ ਲੱਗੀ ਤਾਂ ਉਸਨੇ ਬੀਤੇ ਕੱਲ੍ਹ ਵਿੱਚ ਜੋ ਗਲਤੀ ਕੀਤੀ ਸੀ, ਉਹ ਸਭ ਦੇ ਸਾਹਮਣੇ ਆਪਣੀ ਗਲਤੀ ਬਾਰੇ ਦੱਸਿਆ। ਫਿਰ ਉਹ ਆਪਣੇ ਸੱਸ ਸਹੁਰੇ ਤੋਂ ਹੱਥ ਜੋੜ ਕੇ ਮਾਫੀ ਮੰਗਣ ਲੱਗੀ ਤਾਂ ਉਸਦੇ ਸੱਸ ਤੇ ਸਹੁਰਾ ਉਸਨੂੰ ਸਮਝਾਉਂਦੇ ਹਨ ਕਿ ਧੀਏ, ਕੋਈ ਗੱਲ ਨਹੀਂ, ਬੱਚਿਆਂ ਤੋਂ ਅਕਸਰ ਗਲਤੀਆਂ ਹੋ ਜਾਂਦੀਆਂ ਨੇ ਤੇ ਮਾਂ ਪਿਓ ਵੀ ਆਪਣੇ ਬੱਚਿਆਂ ਦੀਆਂ ਗੱਲਾਂ ਨੂੰ ਭੁੱਲ ਜਾਂਦੇ ਨੇ। ਐਵੇਂ ਹੀ ਟਾਈਮ ਲੰਘਦਾ ਜਾਂਦਾ ਹੈ। ਇੱਕ ਦਿਨ ਜੱਸੀ ਨੂੰ ਉਸਦੇ ਭਰਾ ਹਰਦੀਪ ਦਾ ਫੋਨ ਆਉਂਦਾ, ਉਸਦੀ ਬੇਟੀ ਹਰਲੀਨ ਡਿੱਗ ਪਈ, ਜਿਸ ਕਰਕੇ ਉਸਨੂੰ ਬਹੁਤ ਜ਼ਿਆਦਾ ਸੱਟ ਲੱਗ ਗਈ। ਅਸੀਂ ਉਸਨੂੰ ਹਸਪਤਾਲ ਲੈ ਕੇ ਆਏ ਹਾਂ, ਹਸਪਤਾਲ ਵਿੱਚ ਦਾਖਲ ਹੈ ਉਹ। ਇਹ ਸੁਣ ਕੇ ਜੱਸੀ ਦੀ ਮੰਮੀ ਉਸਨੂੰ ਪੁੱਛਣ ਲੱਗੀ, ਕਿਹਦਾ ਫੋਨ ਆਇਆ? ਤਾਂ ਉਹ ਆਪਣੇ ਮੰਮੀ ਪਾਪਾ ਨੂੰ ਦੱਸਣ ਲੱਗੀ, ਮੰਮੀ, ਹਰਦੀਪ ਦਾ ਫੋਨ ਆਇਆ ਸੀ, ਉਹ ਦੱਸ ਰਿਹਾ ਸੀ ਹਰਲੀਨ ਪੌੜੀਆਂ ਤੋਂ ਡਿੱਗ ਗਈ ਤੇ ਡਿੱਗਣ ਕਰਕੇ ਉਸਨੂੰ ਬਹੁਤ ਜ਼ਿਆਦਾ ਸੱਟਾਂ ਲੱਗ ਗਈਆਂ ਨੇ। ਉਹ ਹੁਣ ਹਸਪਤਾਲ ਵਿੱਚ ਦਾਖਲ ਹੈ। ਤਾਂ ਉਸਦੀ ਮੰਮੀ ਸਭ ਕੁਝ ਭੁਲਾ ਕੇ ਉਸਨੂੰ ਪੁੱਛਣ ਲੱਗੀ, ਉਹ ਕਿਹੜੇ ਹਸਪਤਾਲ ਵਿੱਚ ਦਾਖਲ ਹੈ? ਮੈਂ ਉੱਥੇ ਜਾਣਾ ਹੈ, ਮੈਂ ਆਪਣੀ ਪੋਤੀ ਦਾ ਪਤਾ ਲੈਣ ਲਈ ਜਾਣਾ ਹੈ। ਉਸਨੂੰ ਕਿਤੇ ਜ਼ਿਆਦਾ ਸੱਟ ਤਾਂ ਨਹੀਂ ਲੱਗੀ? ਰਾਜਵੀਰ ਕਹਿੰਦਾ, ਨਹੀਂ ਮੰਮੀ, ਆਪਾਂ ਸਾਰਾ ਪਰਿਵਾਰ ਛੋਟੀ ਬੱਚੀ ਦਾ ਪਤਾ ਲੈਣ ਜਾਵਾਂਗੇ। ਹੁਣ ਸਾਰਾ ਪਰਿਵਾਰ ਹਸਪਤਾਲ ਗਿਆ। ਹਰਲੀਨ ਆਪਣੀ ਦਾਦੀ ਨੂੰ ਘੁੱਟ ਕੇ ਜੱਫੀ ਪਾਉਣ ਲੱਗੀ ਤੇ ਨਾਲੇ ਕਹਿੰਦੀ, ਦਾਦਾ ਦਾਦੀ, ਪਹਿਲਾਂ ਤੁਸੀਂ ਮੈਨੂੰ ਦੱਸੋ, ਤੁਸੀਂ ਕਿੱਥੇ ਚਲੇ ਗਏ ਸੀ ਬਿਨਾਂ ਦੱਸੇ ਘਰ ਛੱਡ ਕੇ? ਮੈਂ ਤੁਹਾਨੂੰ ਬਹੁਤ ਲੱਭਿਆ, ਤੁਸੀਂ ਮੈਨੂੰ ਕਿਤੇ ਨਹੀਂ ਮਿਲੇ। ਜੇਕਰ ਤੁਸੀਂ ਘਰੇ ਹੁੰਦੇ ਤਾਂ ਮੈਨੂੰ ਕਦੇ ਸੱਟ ਨਾ ਲੱਗਦੀ, ਕਿਉਂਕਿ ਤੁਸੀਂ ਮੇਰਾ ਬਹੁਤ ਖਿਆਲ ਰੱਖਦੇ ਸੀ। ਹੁਣ ਸੁਮਨ ਤੇ ਹਰਦੀਪ ਦੋਵੇਂ ਸ਼ਰਮ ਨਾਲ ਸਿਰ ਝੁਕਾ ਕੇ ਖੜ੍ਹੇ ਸੀ। ਸੁਮਨ ਆਪਣੇ ਸੱਸ ਸਹੁਰੇ ਕੋਲ ਆਈ, ਉਹਨਾਂ ਦੇ ਪੈਰੀਂ ਹੱਥ ਲਾ ਕੇ ਹੱਥ ਜੋੜ ਕੇ ਉਹਨਾਂ ਕੋਲੋਂ ਮਾਫ਼ੀ ਮੰਗਣ ਲੱਗੀ। ਉਸਨੇ ਕਿਹਾ, ਅਸੀਂ ਜਾਇਦਾਦ ਦੇ ਲਾਲਚ ਵਿੱਚ ਆ ਕੇ ਤੁਹਾਨੂੰ ਆਪਣੇ 'ਤੇ ਬੋਝ ਸਮਝਣ ਲੱਗ ਗਏ ਸੀ, ਜੋ ਸਾਡੀ ਬਹੁਤ ਵੱਡੀ ਗਲਤੀ ਸੀ। ਜਦੋਂ ਤੁਸੀਂ ਘਰ ਤੋਂ ਬਾਹਰ ਆ ਗਏ ਸੀ ਘਰ ਛੱਡ ਕੇ, ਤਾਂ ਸਾਨੂੰ ਪਤਾ ਲੱਗ ਗਿਆ ਸੀ ਤੁਸੀਂ ਦੀਦੀ ਕੋਲ ਰਹਿ ਰਹੇ ਹੋ, ਪਰ ਸਾਨੂੰ ਸਮਝ ਨਹੀਂ ਆ ਰਿਹਾ ਸੀ ਕਿ ਕਿਹੜਾ ਮੂੰਹ ਲੈ ਕੇ ਅਸੀਂ ਉੱਥੇ ਜਾਈਏ, ਤੁਹਾਡੇ ਤੋਂ ਮਾਫ਼ੀ ਮੰਗ ਕੇ ਤੁਹਾਨੂੰ ਘਰੇ ਵਾਪਸ ਲੈ ਕੇ ਆਈਏ, ਕਿਉਂਕਿ ਸਾਨੂੰ ਹਰ ਟਾਈਮ ਤੁਹਾਡੀ ਕਮੀ ਮਹਿਸੂਸ ਹੁੰਦੀ ਸੀ। ਇਸ ਤਰ੍ਹਾਂ ਉਸਨੇ ਫਿਰ ਆਪਣੇ ਮੰਮੀ ਪਾਪਾ ਨੂੰ ਮਾਫ਼ ਕਰਨ ਲਈ ਕਿਹਾ, ਉਹਨਾਂ ਨੂੰ ਆਪਣੇ ਘਰ ਚੱਲਣ ਲਈ ਕਿਹਾ, ਪਰ ਉਸਦੇ ਮੰਮੀ ਪਾਪਾ ਨੇ ਉਹਨਾਂ ਨੂੰ ਕਿਹਾ, ਨਹੀਂ, ਅਸੀਂ ਹੁਣ ਆਪਣੀ ਜ਼ਿੰਦਗੀ ਵਧੀਆ ਲੰਘਾ ਰਹੇ ਹਾਂ। ਫਿਰ ਵੀ ਹਰਦੀਪ ਤੇ ਸੁਮਨ ਨੇ ਆਪਣੇ ਮਾਂ ਪਿਓ ਅੱਗੇ ਮਿੰਨਤਾਂ ਕੀਤੀਆਂ ਕਿ ਸਾਨੂੰ ਸਾਡੀ ਗਲਤੀ ਦੀ ਮਾਫ਼ੀ ਤਾਂ ਮਿਲ ਸਕਦੀ ਹੈ, ਬਸ ਇੱਕ ਵਾਰ ਤੁਸੀਂ ਸਾਡੇ ਨਾਲ ਚੱਲੋ, ਅਸੀਂ ਤੁਹਾਡਾ ਬਹੁਤ ਜ਼ਿਆਦਾ ਖਿਆਲ ਰੱਖਾਂਗੇ, ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ। ਤੁਸੀਂ ਦੇਖਿਓ ਤੁਹਾਡੇ ਨੂੰਹ ਪੁੱਤ ਤੁਹਾਡੀ ਕਿੰਨੀ ਸੇਵਾ ਕਰਨਗੇ, ਬਸ ਤੁਸੀਂ ਸਾਡੀ ਇਹ ਪਹਿਲੀ ਗਲਤੀ ਸਮਝ ਕੇ ਮਾਫ਼ ਕਰ ਦਿਓ ਤੇ ਸਾਡੇ ਨਾਲ ਚੱਲੋ। ਫਿਰ ਉਹਦੇ ਮੰਮੀ ਪਾਪਾ ਉਹਨਾਂ ਦੇ ਨਾਲ ਚਲੇ ਗਏ। ਹੁਣ ਜੱਸੀ ਤੇ ਰਾਜਵੀਰ, ਰਵੀ ਤੇ ਉਸਦੇ ਮੰਮੀ ਪਾਪਾ ਆਪਣੇ ਘਰ ਚਲੇ ਗਏ। ਤਾਂ ਦੋਸਤੋ, ਇਹ ਵੀ ਗੱਲ ਚੰਗੀ ਹੈ, ਅੰਤ ਨੂੰ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਪਰ ਬਹੁਤ ਨੂੰਹਾਂ ਪੁੱਤ ਜੋ ਦੇਸਾਂ ਵਿਦੇਸਾਂ ਵਿੱਚ ਘੁੰਮਦੇ ਨੇ, ਨੌਕਰ ਚਾਕਰ ਨੇ, ਲੱਖਾਂ ਰੁਪਏ ਹਰ ਰੋਜ਼ ਕਮਾਉਂਦੇ ਨੇ, ਪਰ ਮਾਂ ਪਿਓ ਸੜਕਾਂ 'ਤੇ ਰੁਲਦੇ ਫਿਰਦੇ ਨੇ। ਮਾਂ ਪਿਓ ਨੂੰ ਸਾਂਭਣ ਦਾ ਹੱਕ ਇਕੱਲਾ ਨੂੰਹਾਂ ਪੁੱਤਾਂ ਦਾ ਨਹੀਂ, ਸਗੋਂ ਧੀਆਂ ਦਾ ਵੀ ਬਰਾਬਰ ਹੁੰਦਾ ਹੈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।